ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਮੀਤ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 35 ਸਾਲ, ਪਿਤਾ ਐਕਸਪਾਇਰ ਨੇ ਤੇ ਮਾਤਾ ਬੁਟੀਕ ਵਰਕ, ਭੈਣਾਂ ਦੋ ਨੇ, ਮੈਰਿਡ ਨੇ, ਭਰਾ ਮੈਰਿਡ ਏ। ਕੰਮ ਏ ਜੀ ਇਹਨਾਂ ਦਾ ਜੌਬ ਇਨ ਗੋਲਡਨ ਟੈਂਪਲ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਹੁਲ ਮਹਿਰਾ, ਪਤਾ ਰੂਪਨਗਰ, ਉਮਰ 25 ਸਾਲ, ਪੜ੍ਹਾਈ ਗ੍ਰੈਜੂਏਸ਼ਨ ਆਸਟ੍ਰੇਲੀਆ, ਮਾਤਾ ਹਾਊਸਵਾਈਫ ਨੇ, ਭੈਣ ਇੱਕ ਏ ਤੇ ਗ੍ਰੈਂਡਫਾਦਰ ਨੇ ਫੈਮਿਲੀ ਦੇ ਵਿੱਚ। ਕੰਮ ਏ ਜੀ currently in Australia last 5 years, now work permit। ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਆਸਟ੍ਰੇਲੀਆ ਜਾਂ ਇੰਡੀਆ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਮੋਹਾਲੀ, ਕਾਸਟ ਰਾਮਗੜ੍ਹੀਆ, ਉਮਰ 1995, ਕੱਦ 5 ਫੁੱਟ 6 ਇੰਚ, ਪੜ੍ਹਾਈ ਆਰਕੀਟੈਕਟ GNDU, ਭੈਣ ਭਰਾ ਕੋਈ ਨਹੀਂ, ਪਿਤਾ RMP doctor ਤੇ ਮਾਤਾ retire from Punjab Health Department, vegetarian family, income। ਕੰਮ ਏ ਜੀ ਇਹਨਾਂ ਦਾ ਵਧੀਆ ਕਾਰੋਬਾਰ ਏ, 12 ਲੱਖ ਇਨਕਮ ਏ ਪਰ ਐਨੂਅਲ। ਪਰਿਵਾਰ ਦੀ ਮੰਗ ਏ ਜੀ ਆਰਕੀਟੈਕਟ, BEDS, interior design ਔਰ BAMS, BDS, BSc nursing, B Pharma ਲੜਕੀ ਨੇ ਇਹ ਪੜ੍ਹਾਈ ਕੀਤੀ ਹੋਵੇ। ਕਾਸਟ ਨੋ ਬਾਰ, ਸਿੰਪਲ ਮੈਰਿਜ ਕਰਨੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਜੋਤ ਮਡਾਲ, ਪਤਾ ਬਠਿੰਡਾ, ਕਾਸਟ ਰਵਿਦਾਸੀਆ ਸਿੱਖ, ਗੋਤ ਸੈਲਫ ਮਡਾਲ, ਉਮਰ 1/8/1991, ਜਨਮ ਟਾਈਮ 4:16 AM, ਕੱਦ 5 ਫੁੱਟ 11 ਇੰਚ, ਪੜ੍ਹਾਈ ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ, ਪਿਤਾ ਰਿਟਾਇਰ ਨੇ DC office ਤੇ ਮਾਤਾ ਹਾਊਸਵਾਈਫ ਨੇ।
ਭਰਾ ਇੱਕ ਏ ਮੈਰਿਡ ਏ ਤੇ ਭੈਣ ਇੱਕ ਏ, ਉਹ ਵੀ ਮੈਰਿਡ ਨੇ। ਕੰਮ ਏ ਜੀ ਇਹਨਾਂ ਦਾ self business, accessories showroom in Bathinda, income 1 lakh monthly ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਬੀਏ ਕੀਤੀ ਹੋਵੇ, ਕੱਦ 5 ਫੁੱਟ 5 ਇੰਚ ਤੱਕ ਹੋਵੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਤੇ ਮੁਕਤਸਰ ਜ਼ਿਲ੍ਹੇ ਨੂੰ ਪਹਿਲ ਏ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਸਿੰਘ, ਪਤਾ ਜ਼ਿਲ੍ਹਾ ਫਰੀਦਕੋਟ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਦਸੰਬਰ 1992, ਕੱਦ 5 ਫੁੱਟ 11 ਇੰਚ, ਪੜ੍ਹਾਈ computer engineer diploma, computer application diploma। ਭੈਣ ਇੱਕ ਏ ਜੀ, ਮੈਰਿਡ ਏ, ਆਸਟ੍ਰੇਲੀਆ ਤੇ ਕੰਮ ਏ ਜੀ ਇਹਨਾਂ ਦਾ 19 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ, ਕੱਦ ਘੱਟ ਤੋਂ ਘੱਟ 5 ਫੁੱਟ 6 ਇੰਚ ਤੱਕ ਹੋਵੇ, ਇੰਡੀਆ ਤੋਂ ਹੋਵੇ ਜਾਂ ਆਸਟ੍ਰੇਲੀਆ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਨੀ, ਮੰਗਲੀਕ ਲੜਕਾ, ਜਨਮ ਸਥਾਨ ਜਗਰਾਉਂ, ਕਾਸਟ ਹਿੰਦੂ ਨਾਈ, ਗੋਤ ਲਖਣਪਾਲ ਚੰਦਲਾ, ਉਮਰ 26/12/1996, ਜਨਮ ਟਾਈਮ 5:15 PM, ਕੱਦ 5 ਫੁੱਟ 6 ਇੰਚ। ਭਰਾ ਇੱਕ ਏ ਜੀ, ਸੈਟਲ ਇਨ ਮਲੇਸ਼ੀਆ ਤੇ ਕੰਮਕਾਰ ਏ ਜੀ ਇਹਨਾਂ ਦਾ security guard in Malaysia, income 50,000 ਤੋਂ 60,000। ਪਰਿਵਾਰ ਦੀ ਮੰਗ ਏ ਕੁੜੀ ਸਿੰਪਲ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਘੁੰਮਣ, ਉਮਰ ਅਗਸਤ 1995, ਕੱਦ 5 ਫੁੱਟ 8 ਇੰਚ, ਪੜ੍ਹਾਈ BA English from Amity Noida, post graduate certificate in public and government relations from Toronto। ਭਰਾ ਇੱਕ ਏ ਜੀ, ਮੈਰਿਡ ਏ ਤੇ ਕੰਮ ਏ ਜੀ ਇਹਨਾਂ ਦਾ ਲੜਕਾ ਕੈਨੇਡਾ ਸਿਟੀਜ਼ਨ ਏ, ਲਿਵਸ ਇਨ Edmonton, working as an operator in the Canadian oil sands industry and 8 ਏਕੜ ਐਗਰੀਕਲਚਰ ਲੈਂਡ ਤੇ ਲੜਕਾ ਇੰਡੀਆ ਆਇਆ ਹੋਇਆ ਹੈ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਬੀਐਸਸੀ ਨਰਸਿੰਗ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਦਵਿੰਦਰ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਾਮਦਾਸੀਆ ਸਿੱਖ, ਉਮਰ 15/2/1994, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਪਿਤਾ ਬਲਬੀਰ ਸਿੰਘ ਆਰਮੀ ਸੂਬੇਦਾਰ retire, now private job in Pune, ਮਾਤਾ ਸਿਲਾਈ ਦਾ ਕੰਮ ਤੇ ਹਾਊਸ ਵਾਈਫ ਨੇ, ਭਰਾ ਇੱਕ ਏ ਅਨਮੈਰਿਡ ਏ, ਪ੍ਰਾਈਵੇਟ ਜੌਬ ਕਰਦੇ ਆ ਤੇ ਭੈਣ ਨੋ। ਕੰਮ ਏ ਜੀ ਇਹਨਾਂ ਦਾ ਪਾਠੀ ਸਿੰਘ ਨੇ, ਕਾਸਮੈਟਿਕ ਬਿਜ਼ਨਸ ਏ, ਇੱਕ ਕੋਠੀ ਪੂਨੇ ਮਹਾਰਾਸ਼ਟਰਾ ਦੇ ਵਿੱਚ ਤੇ ਇੱਕ ਕੋਠੀ ਪੰਜਾਬ ਦੇ ਵਿੱਚ ਪਿੰਡ। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪਕ, ਪਤਾ ਪੁਰਤਗਾਲ, ਕਾਸਟ ਬ੍ਰਾਹਮਣ, ਗੋਤ ਅਟਲੇਸ਼, ਉਮਰ 21/11/1993, ਜਨਮ ਸਥਾਨ ਦਸੂਹਾ, ਜਨਮ ਟਾਈਮ 6 AM, ਕੱਦ 6 ਫੁੱਟ, ਪੜ੍ਹਾਈ ਪਲੱਸ 2 ਆਈਲੈਟਸ, ਪਿਤਾ ਮਿਸਟਰ ਅਸ਼ੋਕ, ਮਾਤਾ ਮਿਸਿਸ ਅਨੀਤਾ ਰਾਣੀ ਤੇ ਕੰਮ ਹੈ ਜੀ ਇਹਨਾਂ ਦਾ food supervisor in restaurant Portugal ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੋਬਿਨ ਅਰੋੜਾ, ਵਿਡੋ, ਪਤਾ ਭੋਗਪੁਰ, ਜ਼ਿਲ੍ਹਾ ਜਲੰਧਰ, ਕਾਸਟ ਖੱਤਰੀ, ਉਮਰ 15/8/1986, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਭੈਣਾਂ ਦੋ ਨੇ, ਮੈਰਿਡ ਨੇ, ਭਰਾ ਇੱਕ ਏ ਮੈਰਿਡ ਏ। ਮੁੰਡੇ ਦੇ ਕੋਲ ਇੱਕ ਲੜਕਾ ਏ 12 ਸਾਲ ਦਾ ਤੇ ਕੰਮ ਏ ਜੀ ਇਹਨਾਂ ਦਾ ਬਿਜ਼ਨਸ ਕਰਿਆਨਾ ਮਰਚੈਂਟ। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਘਰੇਲੂ ਹੋਵੇ, ਭਾਵੇਂ ਬੱਚੇ ਵਾਲੀ ਹੋਵੇ ਤੇ ਭਾਵੇਂ ਬਿਨਾਂ ਬੱਚੇ ਵਾਲੀ, ਜਾਂ ਜਿਨ੍ਹਾਂ ਦੇ ਬੱਚਾ ਨਹੀਂ ਹੋ ਸਕਦਾ ਉਹ ਵੀ ਇਸ ਪਰਿਵਾਰ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਅਕਤੂਬਰ 3, 1997, ਕੱਦ 5 ਫੁੱਟ 6 ਇੰਚ, ਗੋਤ ਸੰਧੂ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਤੇ ਕੰਮ ਏ ਜੀ ਮੁੰਡਾ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਆ। 2 ਕਿੱਲੇ ਜ਼ਮੀਨ ਏ, ਵਧੀਆ ਕੋਠੀ ਤੇ ਪਲਾਟ ਨੇ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਖਾਨਦਾਨੀ ਪਰਿਵਾਰ ਦੀ ਹੋਵੇ ਜਾਂ ਆਸਟ੍ਰੇਲੀਆ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਇਹਨਾਂ ਨੂੰ ਦੂਰ ਨੇੜੇ ਵਾਲੇ ਸਾਰੇ ਹੀ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਕੁੰਨਰ, ਉਮਰ 1991, ਕੱਦ 6 ਫੁੱਟ, ਪੜ੍ਹਾਈ MBA, ਕੰਮਕਾਰ ਏ ਜੀ ਇਹਨਾਂ ਦਾ ਕੈਨੇਡਾ PR ਏ ਲੜਕਾ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ, ਅੰਮ੍ਰਿਤਧਾਰੀ ਹੋਵੇ, ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ, ਕਾਸਟ ਜੱਟ ਸਿੱਖ, ਉਮਰ 1994, ਕੱਦ 6'2, ਭੈਣ ਭਰਾ ਕੋਈ ਨਹੀਂ, ਪੜ੍ਹਾਈ ਬੀਟੈਕ ਤੇ ਕੰਮ ਏ ਜੀ ਇਹਨਾਂ ਦੇ ਲੜਕੇ ਦਾ ਆਪਣਾ ਬਿਜ਼ਨਸ ਏ। ਪਿਤਾ ਸਰਕਾਰੀ ਨੌਕਰੀ ਕਰਦੇ ਆ ਤੇ ਆਮਦਨ 40 ਲੱਖ ਸਾਲਾਨਾ। ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਤੇ NRI ਵੀ ਇਹਨਾਂ ਨੂੰ ਸੰਪਰਕ ਨਾ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਸਿੰਘ, ਪਤਾ ਰੂਪਨਗਰ ਆਲਮਪੁਰ, ਉਮਰ 18/10/1992, ਕੱਦ 5 ਫੁੱਟ 9 ਇੰਚ, ਭਰਾ ਇੱਕ ਏ, ਮੈਰਿਡ ਏ ਤੇ ਪੜ੍ਹਾਈ ITI diploma in electrical engineering and graduate। ਕੰਮ ਏ ਜੀ ਇਹਨਾਂ ਦਾ ਇਲੈਕਟ੍ਰੀਕਲ ਇੰਜੀਨੀਅਰਿੰਗ ਐਟ ਸਵਰਾਜ ਰੂਪਨਗਰ ਤੇ ਪਿਤਾ ਬਲਰਾਮ ਸਿੰਘ ਪੰਗੇਲੀਆ, ਮਾਤਾ ਖੇਲਵਾਰਾ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।